ਨਮਸਕਾਰ ਜੀ, ਅੱਜ ਕਮਿਸ਼ਨਰ ਮੈਡਮ ਨੂੰ, ਨਗਰ ਨਿਗਮ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ। ਜੋ ਸਾਡੇ ਇਲਾਕੇ ਵਿੱਚ ਪੁਲ ਦਾ ਨਿਰਮਾਣ ਹੋ ਰਿਹਾ ਹੈ, ਉਹ ਬਹੁਤ ਹੀ ਹੌਲੀ ਚੱਲ ਰਿਹਾ, ਬਹੁਤ ਡਿਲੇ ਹੋ ਰਿਹਾ ਹੈ, ਜਿਹਦੇ ਕਾਰਨ ਇਲਾਕਾ ਨਿਵਾਸੀਆਂ ਨੂੰ ਬੜੀਆਂ ਹੀ ਮੁਸ਼ਕਲਾਂ ਆ ਰਹੀਆਂ ਹਨ। ਜਿਵੇਂ ਪੇਸ਼ੈਂਟ ਕੋਈ ਜਾਂਦਾ ਹੈ ਤਾਂ ਉਹ ਰਸਤੇ ਦੇ ਵਿੱਚ ਦਮ ਤੋੜ ਦਿੰਦਾ ਹੈ, ਕਿਸੇ ਨੇ ਜ਼ਰੂਰੀ ਕੰਮ ਜਾਣਾ ਹੈ, ਉਹਨਾਂ ਦਾ ਕੰਮ ਡਿਲੇ ਹੋ ਜਾਂਦਾ ਹੈ। ਅਸੀਂ ਤਾਂ ਬੇਨਤੀ ਕਰਨ ਆਏ ਸੀ, ਮੰਗ ਪੱਤਰ ਇਸ ਪਰਪਸ ਨਾਲ ਹੀ ਦਿੱਤਾ ਹੈ ਵੀ ਜਲਦੀ ਤੋਂ ਜਲਦੀ ਇਹਦਾ ਪੁਲ ਦਾ ਨਿਰਮਾਣ ਕੀਤਾ ਜਾਵੇ ਤੇ ਜੋ ਇਲਾਕਾ ਨਿਵਾਸੀਆਂ ਨੂੰ ਸਮੱਸਿਆਵਾਂ ਆ ਰਹੀਆਂ ਹਨ, ਉਹ ਤੋਂ ਉਹਨਾਂ ਨੂੰ ਬਚਾਅ ਹੋਵੇ।
ਕਿਹੜੀ ਕਿਹੜੀ ਸਮੱਸਿਆ ਜ਼ਿਆਦਾਤਰ?
ਸਮੱਸਿਆ ਬਾਈ ਜੀ, ਇੱਕ ਤਾਂ ਫਾਟਕ ਰਸਤਾ ਪੱਟਿਆ ਹੋਣ ਕਰਕੇ ਬੜੀ ਦਿੱਕਤ ਆਉਂਦੀ ਹੈ। ਅਗਰ ਕੋਈ ਮਰੀਜ਼ ਹੈ, ਉਹ ਟਾਈਮ ਤੇ ਹਸਪੀਟਲ ਨਹੀਂ ਪਹੁੰਚ ਸਕਦਾ। ਨੰਬਰ 2, ਬੱਚਿਆਂ ਨੂੰ ਸਕੂਲ ਜਾਣ ਤੇ ਬੜੀ ਦਿੱਕਤ ਆਉਂਦੀ ਹੈ, ਲੋਕਾਂ ਨੂੰ ਕੰਮਾਂ ਤੇ ਜਾਣ ਤੇ ਬੜੀ ਦਿੱਕਤ ਆਉਂਦੀ ਹੈ, ਬੜਾ ਔਖਾ ਹੈ।
ਇੱਕ ਮੰਗ ਪੱਤਰ ਦੇ
ਜਿਹੜਾ ਮੰਗ ਪੱਤਰ ਦਿੱਤਾ ਹੈ, ਉਹ ਜਿਹੜਾ ਸੰਜੇ ਨਗਰ ਤੇ ਬੰਗੀ ਨਗਰ, ਉਸ ਦੇ ਨਾਲ ਅਮਰਪੁਰਾ ਬਸਤੀ, ਨਰਵਾਣਾ ਰੋਡ, ਇਹ ਸਾਰੀਆਂ ਆਬਾਦੀਆਂ ਨੂੰ ਜੋੜਦਾ ਜਿਹੜਾ ਪੁਲ ਹੈ, ਉਸ ਬਾਰੇ ਅਸੀਂ ਜਿਹੜਾ ਇੱਕ ਮੰਗ ਪੱਤਰ ਦਿੱਤਾ ਵੀ ਉਹਨਾਂ ਨੂੰ ਕਿਹਾ ਕਿ ਜਿਹੜਾ ਪੁਲ ਹੈਗਾ, ਇਹਨੂੰ ਅੱਜ ਚੱਲਦੇ ਨੂੰ ਲਗਭਗ ਵੀ ਇਹਨੂੰ ਪੰਜਵਾਂ ਸਾਲ ਹੋ ਚੁੱਕਿਆ, ਪਰ ਸਾਰੇ ਪੁਲ ਜਿਹੜੇ ਵੱਡੇ ਵੱਡੇ ਪੁਲ ਨੇ, ਜਿਹੜੇ ਦੁਬਾਰਾ ਢਾਹ ਕੇ ਦੁਬਾਰਾ ਬਣੇ ਜਾਂਦੇ ਨੇ, ਚੰਗੀ ਗੱਲ ਹੈ, ਪਰ ਲੇਕਿਨ ਇਹ ਜਿਹੜਾ ਪੁਲ ਹੈਗਾ, ਇਸ ਨੂੰ ਵੀ ਜਲਦੀ ਜਿਹੜੇ ਤੇਜ਼ੀ ਕੀਤੀ ਜਾਵੇ, ਤਾਂ ਜੋ ਲੋਕ ਜਿਹੜਾ ਆਪਣੇ ਘਰਾਂ 'ਚ ਕੋਈ ਬਿਮਾਰ ਹੈ, ਕੋਈ ਨੂੰ ਤਕਲੀਫ ਹੈ, ਕੋਈ ਕਿਸ ਤਰ੍ਹਾਂ ਹੈ, ਕੋਈ ਬਜ਼ੁਰਗ ਹੈ, ਕਿਸੇ ਨੇ ਹਸਪੀਟਲ ਜਾਣਾ, ਕੋਈ ਐਸਾ ਕੰਮ ਹੋ ਜਾਂਦਾ ਹੈ ਤੇ ਚਾਰ ਚੁਫੇਰੋਂ ਰਸਤਾ ਬੰਦ ਹੁੰਦਾ, ਕੋਈ ਕਿਸੇ ਪਾਸੇ ਜਾ ਨਹੀਂ ਸਕਦਾ। ਉੱਥੇ ਜਿਹੜੀ ਬੈਕਵਰਡ ਆਬਾਦੀ, ਜਿਹੜੀ ਜਿੰਨੀ ਵੀ ਆਬਾਦੀ ਹੈ, ਗਰੀਬ ਆਬਾਦੀ ਹੈ, ਸਾਰੇ ਲੋਕ ਸਫਰ ਕਰ ਰਹੇ ਨੇ। ਇਸ ਕਰਕੇ ਉਸ ਨੂੰ ਪਹਿਲ ਦੇ ਆਧਾਰ ਤੇ ਕਰਕੇ ਉਸ ਨੂੰ ਚਾਲੂ ਕਰਕੇ ਜਲਦੀ ਉਹਨੂੰ ਨਿਬੇੜਿਆ ਜਾਵੇ, ਇਸ ਕਰਕੇ ਉਹਨੂੰ ਮੰਗ ਪੱਤਰ ਦਿੱਤਾ ਹੈ।
ਕੀ ਕਹਿੰਦੇ ਮੈਡਮ ਸਾਹਿਬ ਮਿਲੇ ਸੀ, ਕੀ ਕਹਿੰਦੇ?
ਉਹ ਕਹਿੰਦੇ ਮੈਂ ਜਿਹੜਾ ਹੈਗਾ ਆਪਣੀ ਸਿਫਾਰਿਸ਼ ਜਿਹੜੀ ਆਪਣੇ ਨੂੰ ਲਿਖ ਕੇ ਭੇਜਦੀ ਕਿ ਇਹ ਜਿਹੜਾ ਪੁਲ ਹੈ ਅਤੀ ਜ਼ਰੂਰੀ ਹੈ, ਇਹ ਵੀ ਜਲਦੀ ਚਾਲੂ ਕੀਤਾ ਜਾਵੇ ਜਿਹੜਾ।
ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ।
ਤਾਂ ਮੈਂ ਕਿਹਾ ਵੀ ਜਿਹੜੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ ਉਸ ਦੇ ਨਾਲ ਨਾਲ ਜਿਹੜਾ ਸੰਜੇ ਟੋਬਾ ਹੈਗਾ, ਭਾਵੇਂ ਦੀ ਦੂਜਾ ਟੋਬਾ ਜਿਹਦੇ 'ਚ ਪਾਣੀ ਖੜਾ ਹੈ, ਮੈਂ ਕਿਹਾ ਜਿਹੜਾ ਗੰਦਾ ਪਾਣੀ ਟੋਬਿਆਂ 'ਚ ਖੜਾ, ਉਹਦੇ ਨਾਲ ਜ਼ਮੀਨੀ ਪਾਣੀ ਜਿਹੜਾ ਉਹ ਗਲਤ ਉਹ ਪ੍ਰਦੂਸ਼ਣ ਹੋ ਰਿਹਾ। ਸਰਕਾਰਾਂ ਨੇ ਵੀ ਤੇ ਸਾਰਿਆਂ ਨੇ ਆਪਾਂ ਜ਼ੋਰ ਲਾਉਂਦੇ ਕਿ ਥੱਲੜਾ ਪਾਣੀ ਮਾੜਾ ਨਾ ਹੋਵੇ। ਇਸ ਕਰਕੇ ਉਹਨਾਂ ਨੂੰ ਇਹ ਵੀ ਗੱਲ ਮੈਂ ਧਿਆਨ 'ਚ ਲਿਆਂਦੀ ਹੈ ਕਿ ਇਹ ਜਿਹੜਾ ਹੈਗਾ ਮਤਲਬ ਪਾਣੀ ਦਾ ਜਿਹੜਾ ਜਿੱਥੇ ਟੋਬਾ ਹੈ, ਜਿਹੜਾ ਗੰਦਾ ਪਾਣੀ ਖੜਾ ਲਗਾਤਾਰ, ਇੱਥੇ ਜਿਹੜਾ ਡਿਸਪੋਜ਼ਲ ਬਣਾ ਕੇ ਪਾਣੀ ਡਿਸਚਾਰਜ ਕੀਤਾ ਜਾਵੇ, ਤਾਂ ਜੋ ਜਿਹੜਾ ਲੋਕ ਜਿਹੜੇ ਉਹ ਜਿਹੜਾ ਸਿਮ ਸਿਮ ਕੇ ਨਲਕਿਆਂ ਰਾਹੀਂ ਪਾਣੀ ਬੱਚੇ ਛੋਟੇ ਪੀ ਲੈਂਦੇ ਨੇ, ਉਹਨਾਂ ਨੂੰ ਜਿਹੜਾ ਕੈਂਸਰ ਤੇ ਗੁਰਦਿਆਂ ਦੇ ਰੋਗ ਤੇ ਪੀਲੀਆ ਰੋਗ, ਉਹ ਰੋਗਾਂ ਨਾਲ ਵਿਚਾਰੇ ਬੱਚਿਆਂ ਨੂੰ ਜਿਹੜਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਜਿੰਨਾ ਵੀ ਟੋਬੇ ਨੇ ਜਿੱਥੇ ਮਤਲਬ ਕਿ ਜ਼ਰੂਰਤ ਹੈ, ਜਿਵੇਂ ਸੰਜੇ ਟੋਬੇ ਜਿਹੜਾ ਹੈਗਾ ਉਹਦਾ ਐਸਟੀਮੇਟ ਹੀ ਪਾਸ ਹੈ, ਉਹਦਾ ਜਿਹੜਾ ਹੈਗਾ ਉਸ ਨੂੰ ਬਣਾ ਕੇ ਉਹਦੇ ਡਿਸਪੋਜ਼ਲ ਲਾ ਕੇ ਪਾਣੀ ਡਿਸਚਾਰਜ ਕੀਤਾ ਜਾਵੇ, ਇਹ ਵੀ ਦੱਸਤਾ ਉਹਨਾਂ ਨੂੰ। Thank you.